ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਪਹਿਲੀ ਵੀਡੀਓ 'ਚ ਗੱਲ ਕੀਤੀ ਸੀਗੀ ਆਪਣਾ ਪ੍ਰੇਮ ਨਗਰ ਦੀ ਪ੍ਰਵਾਸੀ ਮਜ਼ਦੂਰਾਂ ਬਾਰੇ, ਜੋ ਕਿ ਆਪਣੇ ਪੰਜਾਬੀਆਂ ਬਾਰੇ ਬਹੁਤ ਗਲਤ ਬੋਲ ਰਹੇ ਸੀਗੇ ਉਰੇ, ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਇੱਕ ਹੋਰ ਨਵਾਂ ਵਾਕਾ ਕਰਤਾ ਜੋ ਕਿ ਹੁਸ਼ਿਆਰਪੁਰ ਵਿੱਚ ਹੋਇਆ। ਸੋ ਤੁਹਾਨੂੰ ਉਹਦੇ ਬਾਰੇ ਵੀਡੀਓ ਦਿਖਾਵਾਂਗੇ। ਵੀਡੀਓ ਦੇਖਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਹੋਰ ਅੱਗੇ ਗੱਲ ਕਰਾਂਗੇ।
ਬੱਚਿਆਂ ਪ੍ਰਤੀ ਵੀ ਸਾਵਧਾਨ ਹੋ ਜਾਇਓ।
ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ? ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਉਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰੇ ਖੂਨੇ ਖੂਨ ਦਿੱਤਾ ਪਿਆ ਵੇ।
ਸੋ ਤੁਸੀਂ ਇਹ ਹੁਣ ਵੀਡੀਓ ਦੇਖੀ ਆ, ਵੀਡੀਓ ਦੇ ਵਿੱਚ ਤੁਸੀਂ ਬਹੁਤ ਹੀ ਬਾਪ ਨੂੰ ਰੋਂਦੇ ਦੇਖਿਆ ਹੈ, ਭੁੱਬਾ ਮਾਰ ਮਾਰ ਰੋ ਰਿਹਾ ਹੈ ਬਾਪ। ਇਸ ਦਾ ਦਰਦ ਉਹਦਾ ਬਾਪ ਹੀ ਜਾਣ ਸਕਦਾ ਹੈ ਜੋ ਉਸ ਮੁੰਡੇ ਦੇ ਬੀਤੀ ਹੈ। ਸੋ ਹਜੇ ਵੀ ਆਪਣੇ ਪੰਜਾਬੀਆਂ ਨੂੰ ਸਮਝ ਜਾਣਾ ਚਾਹੀਦਾ ਹੈ, ਹਜੇ ਵੀ ਕੁਝ ਜ਼ਿਆਦਾ ਨਹੀਂ ਵਿਗੜਿਆ। ਹਜੇ ਵੀ ਆਪਾਂ ਮਤੇ ਪਾ ਕੇ ਇਹੋ ਜਿਹੇ ਪ੍ਰਵਾਸੀ ਬੰਦਿਆਂ ਨੂੰ ਆਪਣੇ ਪਿੰਡਾਂ ਤੋਂ ਬਾਹਰ ਕੱਢੀਏ, ਤਾਂ ਕਿ ਜੋ ਆਪਾਂ ਆਪਣੇ ਪੰਜਾਬ ਤੇ ਜਾਂ ਆਪਣੇ ਦੇਸ਼ ਦੇ ਵਿੱਚ ਆਪਣੇ ਰਹਿਣ ਜੋਗੇ ਹੋ ਜਾਈਏ। ਨਹੀਂ ਤਾਂ ਇਹਨਾਂ ਨੂੰ ਸਾਨੂੰ ਵੇਚ ਕੇ ਖਾ ਜਾਣਾ। ਕਦੇ ਕੋਈ ਕੰਮ ਕਰਦੇ, ਕਦੇ ਕੋਈ ਕੰਮ ਕਰਦੇ ਆ। ਅੱਜ ਇਹ ਪੰਜ ਸਾਲ ਦੇ ਮੁੰਡੇ ਨਾਲ ਇੰਨਾ ਗਲਤ ਕੰਮ ਕਰ ਚੁੱਕੇ ਆ, ਕੱਲ੍ਹ ਨੂੰ ਪਤਾ ਨਹੀਂ ਕਿਆ ਕਰੂੰਗੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ, ਜਲਦ ਤੋਂ ਜਲਦ ਇਸ ਮੁੱਦੇ ਤੇ ਕੋਈ ਕਾਰਵਾਈ ਕੀਤੀ ਜਾਵੇ। ਤੇ ਇਦਾਂ ਦੇ ਵਧੀਆ ਵਧੀਆ ਕੰਟੈਂਟ ਦੇਖਣ ਲਈ ਆਪਣੇ ਪੇਜ ਨੂੰ ਕਰੋ ਫੋਲੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਕਿ ਜੋ ਇਹ ਵੀਡੀਓ ਹਰੇਕ ਕੋਲ ਪੁੱਜ ਸਕਣ। ਧੰਨਵਾਦ ਜੀ।